ਇਸ ਵੇਲੇ ਦੀ ਵੱਡੀ ਖਬਰ Aam Aadmi Party ਦੇ ਸਾਬਕਾ ਵਿਧਾਇਕ kulwant singh ਦੇ ਨਾਲ ਜੁੜੀ ਹੋਈ ਸਾਹਮਣੇ ਆ ਰਹੀ ਹੈ ਕਿ Aam Aadmi Party ਦੇ ਮੋਹਾਲੀ ਤੋਂ ਵਿਧਾਇਕ kulwant singh ਦੇ ਉੱਪਰ FIR ਦਰਜ ਹੋਈ ਹੈ। ਦਰਅਸਲ ਮੋਹਾਲੀ ਤੋਂ MLA kulwant singh ਜਿਹੜੇ ਕਿ ਪ੍ਰਾਪਰਟੀ ਦਾ ਕੰਮ ਕਰਦੇ ਆ ਔਰ ਉਹਨਾਂ ਦੀ ਕੰਪਨੀ ਜਿਹੜੀ JLPL Janata land private limited, ਉਹਦੇ ਉੱਪਰ ਵੀ ਜਿਹੜਾ ਮਾਮਲਾ ਦਰਜ ਹੋਇਆ ਹੈ। ਤਾਂ ਦੱਸ ਦਈਏ ਕਿ ਗੁੜਗਾਉਂ ਦੇ ਵਿੱਚ ਇਹ ਪਰਚਾ ਦਰਜ ਹੋਇਆ ਹੈ ਅਤੇ JLPL ਦੇ ਮਾਲਕ ਜਿਹੜੇ ਵਿਧਾਇਕ kulwant singh ਨੇ, ਉਹਨਾਂ ਦੇ ਉੱਪਰ ਵੀ ਜਿਹੜਾ ਮਾਮਲਾ ਦਰਜ ਹੋਇਆ। ਔਰ ਪਤਾ ਲੱਗਿਆ ਕਿ ਇੱਕ ਗੁੜਗਾਉਂ ਦੀ ਕੰਪਨੀ ਔਰ ਇੱਕ ਜਿਹੜੇ kulwant singh ਦੀ ਕੰਪਨੀ ਹੈ, ਇਹਨਾਂ ਦੀ ਆਪਸ ਦੇ ਵਿੱਚ ਕੋਈ ਇਕਰਾਰਨਾਮਾ ਹੋਇਆ ਸੀ ਅਤੇ ਉਸ ਕੰਪਨੀ ਨੇ ਹੁਣ kulwant singh ਦੇ ਉੱਪਰ ਕਈ ਸੌ ਕਰੋੜਾਂ ਦੀ ਧੋਖਾਧੜੀ ਦੇ ਇਲਜ਼ਾਮ ਲਗਾਏ ਨੇ ਅਤੇ ਕੋਰਟ ਦੇ ਹੁਕਮਾਂ ਦੇ ਤਹਿਤ ਇਹ ਮਾਮਲਾ ਦਰਜ ਮੋਹਾਲੀ ਦੇ ਵਿਧਾਇਕ kulwant singh ਦੇ ਉੱਪਰ ਹੋਇਆ। ਦੱਸ ਦਈਏ ਕਿ kulwant singh ਜਿਹੜੇ ਕਿ ਜਨਤਾ ਲਿਮਟਿਡ, ਮਾਫ ਕਰਨਾ, ਜਨਤਾ ਲੈਂਡ ਪ੍ਰਾਈਵੇਟ ਲਿਮਟਿਡ ਦੇ ਜਿਹੜੇ ਉਹ ਮਾਲਕ ਨੇ, ਜਿਹਨੂੰ JLPL ਕਿਹਾ ਜਾਂਦਾ ਹੈ, ਅਤੇ ਉਹਨਾਂ ਦਾ ਇਕਰਾਰਨਾਮਾ ਕਿਸੇ ਇੱਕ ਗੁੜਗਾਉਂ ਦੀ ਕੰਪਨੀ ਦੇ ਨਾਲ ਹੋਇਆ ਸੀਗਾ ਅਤੇ ਉਸ ਕੰਪਨੀ ਨੇ ਹੁਣ ਇਲਜ਼ਾਮ ਲਾਏ ਨੇ ਕਿ kulwant singh ਨੇ ਉਹਨਾਂ ਦੇ ਨਾਲ ਕਈ ਸੌ ਕਰੋੜ ਦੀ ਧੋਖਾਧੜੀ ਕੀਤੀ ਹੈ ਅਤੇ ਜਾਲਸਾਜ਼ੀ ਜਿਹੜੀ ਹੈ ਉਹ ਕਾਗਜ਼ਾਤਾਂ ਦੇ ਵਿੱਚ ਕੀਤੀ ਹੈ, ਜਿਹਦੇ ਕਰਕੇ ਉਹਨਾਂ ਨੇ FIR ਉਹਨਾਂ ਤੇ ਦਰਜ ਕਰਵਾ ਦਿੱਤੀ ਹੈ। ਤਾਂ ਦੱਸ ਦਈਏ ਕਿ Aam Aadmi Party ਦੇ ਵਿਧਾਇਕ kulwant singh ਜਿਹੜੇ ਕਿ ਮੋਹਾਲੀ ਤੋਂ 2022 ਦੀਆਂ ਚੋਣਾਂ ਦੇ ਵਿੱਚ ਜਿਹੜਾ ਉਹ ਜਿੱਤੇ ਸੀਗੇ ਅਤੇ ਹੁਣ ਉਹ ਵਿਧਾਇਕ ਨੇ ਅਤੇ ਉਹਨਾਂ ਦੇ ਉੱਪਰ ਹੁਣ FIR ਦਰਜ ਹੋ ਗਈ ਹੈ। ਕਈ ਸੌ ਕਰੋੜਾਂ ਦੀ ਧੋਖਾਧੜੀ ਦੇ ਉਹਨਾਂ ਦੇ ਉੱਪਰ ਇਲਜ਼ਾਮ ਲੱਗੇ ਨੇ। ਦੱਸ ਦਈਏ ਕਿ ਇੱਕ ਕੰਪਨੀ ਹੈ ਗੁੜਗਾਉਂ ਦੀ ਅਤੇ ਉਸ ਕੰਪਨੀ ਅਤੇ kulwant singh ਦੀ ਕੰਪਨੀ ਦਾ ਆਪਸ ਦੇ ਵਿੱਚ ਕੋਈ ਕੰਟਰੈਕਟ ਹੋਇਆ ਸੀਗਾ, ਕਿਸੇ ਚੀਜ਼ ਨੂੰ ਲੈ ਕੇ ਡੀਲ ਜਿਹੜੀ ਆ ਉਹ ਹੋਈ ਸੀਗੀ, ਤਾਂ ਉਸ ਡੀਲ ਦੇ ਵਿੱਚ ਧੋਖਾਧੜੀ ਹੋਣ ਦੇ ਇਲਜ਼ਾਮ ਜਿਹੜੇ kulwant singh ਦੇ ਉੱਪਰ ਲੱਗਿਆ। ਉਸ ਕੰਪਨੀ ਨੇ ਇਲਜ਼ਾਮ ਲਗਾਏ ਨੇ ਕਿ ਕਈ ਸੌ ਕਰੋੜਾਂ ਦੀ ਧੋਖਾਧੜੀ ਜਿਹੜੀ ਹੈ ਉਹ kulwant singh ਹੋਰਾਂ ਦੇ ਵੱਲੋਂ ਕੀਤੀ ਗਈ ਹੈ, ਜਿਹਦੇ ਕਰਕੇ ਉਹਨਾਂ ਨੇ ਕੋਰਟ ਦਾ ਰੁਖ ਕੀਤਾ ਤੇ ਕਿਹਾ ਜਾ ਰਿਹਾ ਕਿ ਕੋਰਟ ਦੇ ਦਖਲਬਾਜ਼ੀ ਤੋਂ ਬਾਅਦ ਹੀ ਜਿਹੜਾ ਇਹ ਮਾਮਲਾ ਦਰਜ ਹੋਇਆ, ਕੋਰਟ ਦੇ ਹੁਕਮਾਂ ਤੇ ਇਹ ਮਾਮਲਾ ਦਰਜ ਹੋਇਆ। ਤਾਂ ਗੁਰੂਗ੍ਰਾਮ ਦੇ ਵਿੱਚ ਇਹ ਮਾਮਲਾ ਜਿਹੜਾ ਉਹ ਦਰਜ ਹੋਇਆ। ਤਾਂ ਮੋਹਾਲੀ ਤੋਂ ਵਿਧਾਇਕ Aam Aadmi Party ਦੇ kulwant singh, ਜਿਨ੍ਹਾਂ ਦੇ ਉੱਪਰ ਔਰ JLPL company ਦੇ ਉੱਪਰ ਜਿਹੜਾ ਇਹ ਮਾਮਲਾ ਦਰਜ ਹੋਇਆ ਹੈਗਾ। ਤਾਂ JLPL ਦੇ ਮਾਲਕ ਨੇ kulwant singh, ਮੋਹਾਲੀ ਤੋਂ ਵਿਧਾਇਕ ਨੇ। JLPL ਦਾ ਫੁੱਲ ਨਾਮ ਜਿਹੜਾ ਜਨਤਾ ਲੈਂਡ ਜਿਹੜਾ ਪ੍ਰਾਈਵੇਟ ਲਿਮਟਿਡ ਹੈ ਅਤੇ ਹੁਣ ਮੋਹਾਲੀ ਤੋਂ ਵਿਧਾਇਕ ਵੀ ਹੈਗੇ Aam Aadmi Party ਦੇ। ਤਾਂ ਉਹਨਾਂ ਦੇ ਉੱਪਰ ਜਿਹੜਾ ਧੋਖਾਧੜੀ ਦੇ ਇਲਜ਼ਾਮ ਲੱਗੇ ਨੇ, ਕੋਰਟ ਦੇ ਵਿੱਚ ਕਈ ਤਰੀਕੇ ਦੇ ਇਲਜ਼ਾਮ ਲੱਗੇ ਸੀਗੇ ਤੇ ਹੁਣ ਉਹਨਾਂ ਦੇ ਉੱਪਰ ਮਾਮਲਾ ਦਰਜ ਕਰ ਲਿਆ ਗਿਆ। ਗੁਰੂਗ੍ਰਾਮ ਦੇ ਵਿੱਚ ਇਹ ਮਾਮਲਾ ਜਿਹੜਾ ਉਹ ਦਰਜ ਹੋਇਆ। ਕਈ ਸੌ ਕਰੋੜਾਂ ਦੀ ਧੋਖਾਧੜੀ ਦੇ ਇੱਕ ਕੰਪਨੀ ਦੇ ਵੱਲੋਂ JLPL ਅਤੇ ਉਸ ਦੇ ਮਾਲਕ ਦੇ ਉੱਪਰ ਜਿਹੜੇ ਇਲਜ਼ਾਮ ਲਗਾਏ ਗਏ ਆ, ਜਿਸ ਤੋਂ ਬਾਅਦ ਕੋਰਟ ਦੇ ਹੁਕਮਾਂ ਤੋਂ ਬਾਅਦ ਇਹ ਪਰਚਾ ਦਰਜ ਹੋਇਆ। ਹੁਣ ਦੇਖਣਾ ਬਣਦਾ ਹੈ ਕਿ ਇਹਦੇ ਵਿੱਚ ਅੱਗੇ ਕੀ ਕੁਝ ਹੋਊਗਾ, ਪਰ ਫਿਲਹਾਲ ਦੀ ਵੱਡੀ ਖਬਰ ਇਹ ਹੈ ਕਿ Aam Aadmi Party ਦੇ ਵਿਧਾਇਕ kulwant singh ਦੇ ਖਿਲਾਫ ਇਹ ਵੱਡਾ ਮਾਮਲਾ ਜਿਹੜਾ ਉਹ ਦਰਜ ਹੋਇਆ। ਹੋਰ ਵੱਡੀ ਅਪਡੇਟ ਦੇ ਲਈ ਜੁੜੇ ਰਹੋ Rozana Lok Naad TV ਦੇ ਨਾਲ।